ਨਮਸਕਾਰ ਦੋਸਤੋ, Ik Kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ। ਇਹ ਇੱਕ ਬਜ਼ੁਰਗ ਕਿਸਾਨ ਦੀ ਕਹਾਣੀ ਹੈ ਜੋ ਆਪਣੇ ਵਿਦੇਸ਼ ਗਏ ਬੱਚਿਆਂ ਦੀ ਯਾਦ ਵਿੱਚ ਖੇਤਾਂ ਵਿੱਚ ਲੱਗੇ ਡਰਨਿਆਂ ਯਾਨੀ ਕਿ ਸਕੇਅਰਕਰੋਜ਼ ਨੂੰ ਹੀ ਆਪਣਾ ਪਰਿਵਾਰ ਮੰਨ ਲੈਂਦਾ ਹੈ। ਪੰਜਾਬ ਦਾ ਇੱਕ ਹਰਾ ਭਰਾ ਖੇਤ, ਸ਼ਾਮ ਦਾ ਸਮਾਂ ਹੈ, ਸੂਰਜ ਡੁੱਬ ਰਿਹਾ ਹੈ। ਇੱਕ ਬਜ਼ੁਰਗ ਆਦਮੀ, ਉਮਰ 70 ਤੋਂ 75 ਸਾਲ, ਚਿੱਟੀ ਦਾੜ੍ਹੀ, ਝੁਰੜੀਆਂ ਵਾਲਾ ਚਿਹਰਾ, ਉਹ ਖੇਤ ਦੇ ਵਿਚਕਾਰ ਖੜ੍ਹੇ ਇੱਕ ਡਰਨੇ ਦੇ ਸਾਹਮਣੇ ਖੜ੍ਹਾ ਹੈ। ਡਰਨਾ ਆਮ ਨਹੀਂ ਹੈ, ਉਸਨੇ ਬਹੁਤ ਸੋਹਣੀ ਪੱਗ ਬੰਨ੍ਹੀ ਹੋਈ ਹੈ, ਇੱਕ ਪੁਰਾਣੀ ਪਰ ਸਾਫ਼ ਕਮੀਜ਼ ਪਾਈ ਹੈ ਤੇ ਉਸ ਦੇ ਗਲ ਵਿੱਚ ਇੱਕ ਨਕਲੀ ਫੁੱਲਾਂ ਦਾ ਹਾਰ ਵੀ ਹੈ। ਬਾਪੂ ਜੀ ਖੁਦ ਨਾਲ ਗੱਲਾਂ ਕਰਦੇ ਹੋਏ ਬਹੁਤ ਪਿਆਰ ਨਾਲ, ਵੇਖ ਜਿੰਦਿਆ, ਅੱਜ ਫੇਰ ਲੇਟ ਹੋ ਗਿਆ ਤੂੰ। ਮੈਂ ਕਿੰਨੀ ਵਾਰ ਕਿਹਾ ਟਾਈਮ ਨਾਲ ਰੋਟੀ ਖਾ ਲਿਆ ਕਰ, ਸਾਰਾ ਦਿਨ ਧੁੱਪੇ ਖੜ੍ਹਾ ਰਹਿਣਾ, ਥੱਕਦਾ ਨਹੀਂ? ਬਾਪੂ ਜੀ ਆਪਣੇ ਹੱਥਾਂ ਨਾਲ ਡਰਨੇ ਦੀ ਕਮੀਜ਼ ਠੀਕ ਕਰਦੇ ਹਨ, ਜਿਵੇਂ ਕਿਸੇ ਜਿਉਂਦੇ ਇਨਸਾਨ ਦੀ ਕਰ ਰਹੇ ਹੋਣ। ਇਹ ਬਾਪੂ ਕਰਤਾਰ ਸਿੰਘ ਨੇ। ਪਿੰਡ ਵਾਲੇ ਕਹਿੰਦੇ ਨੇ ਕਿ ਬੁਢਾਪੇ 'ਚ ਇਹਨਾਂ ਦਾ ਦਿਮਾਗ ਹਿੱਲ ਗਿਆ ਹੈ, ਪਰ ਸੱਚ ਤਾਂ ਇਹ ਹੈ ਕਿ ਬਾਪੂ ਜੀ ਦਾ ਦਿਮਾਗ ਨਹੀਂ, ਦਿਲ ਟੁੱਟਿਆ ਹੈ। ਇਹ ਡਰਨਾ, ਜਿਸ ਨੂੰ ਪਿੰਡ ਵਾਲੇ ਸਿਰਫ ਲੱਕੜ ਤੇ ਘਾਹ ਫੂਸ ਦਾ ਪੁਤਲਾ ਸਮਝਦੇ ਨੇ, ਬਾਪੂ ਜੀ ਲਈ ਇਹ ਉਹਨਾਂ ਦਾ ਸਭ ਤੋਂ ਛੋਟਾ ਪੁੱਤ ਜੀਤਾ ਹੈ। ਬਾਪੂ ਜੀ ਆਪਣੇ ਕੱਚੇ ਕੋਠੇ ਦੇ ਵਿਹੜੇ ਵਿੱਚ ਬੈਠੇ ਹਨ। ਉਹ ਸੂਈ ਧਾਗੇ ਨਾਲ ਇੱਕ ਪੁਰਾਣਾ ਕੁੜਤਾ ਸਿਉਂ ਰਹੇ ਹਨ। ਕੰਧ ਤੇ ਤਿੰਨ ਨੌਜਵਾਨ ਮੁੰਡਿਆਂ ਦੀਆਂ ਫੋਟੋਆਂ ਲੱਗੀਆਂ ਹਨ ਜੋ ਵਿਦੇਸ਼ ਵਿੱਚ ਹਨ। ਕਰਤਾਰ ਸਿੰਘ ਦੇ ਤਿੰਨ ਪੁੱਤਰ ਸਨ। ਤਿੰਨੋਂ ਕਮਾਈ ਕਰਨ ਕੈਨੇਡਾ ਅਮਰੀਕਾ ਚਲੇ ਗਏ। ਪਿੱਛੇ ਰਹਿ ਗਈ ਸਿਰਫ ਜ਼ਮੀਨ ਤੇ ਇਹ ਇਕੱਲਾ ਬੁਢਾਪਾ। ਪਹਿਲਾਂ ਪਹਿਲਾਂ ਫੋਨ ਆਉਂਦੇ ਸਨ, ਫਿਰ ਹੌਲੀ ਹੌਲੀ ਉਹ ਵੀ ਘਟ ਗਏ। ਹੁਣ ਤਾਂ ਬਸ ਤਿਉਹਾਰਾਂ ਤੇ ਰਸਮੀ ਗੱਲ ਹੁੰਦੀ ਹੈ। ਬਾਪੂ ਜੀ ਤਿਆਰ ਕੀਤਾ ਕੁੜਤਾ ਚੁੱਕਦੇ ਹਨ ਤੇ ਖੇਤਾਂ ਵੱਲ ਤੁਰ ਪੈਂਦੇ ਹਨ। ਖੇਤਾਂ ਵਿੱਚ ਹੁਣ ਇੱਕ ਨਹੀਂ, ਸਗੋਂ ਤਿੰਨ ਵੱਖ-ਵੱਖ ਡਰਨੇ ਖੜ੍ਹੇ ਹਨ। ਤਿੰਨਾਂ ਦੇ ਵੱਖੋ-ਵੱਖ ਕੱਪੜੇ ਹਨ। ਬਾਪੂ ਜੀ ਇੱਕ ਡਰਨੇ ਨੂੰ ਕੁੜਤਾ ਪਾਉਂਦੇ ਹੋਏ, ਲੈ ਵੱਡਿਆ, ਤੇਰੀ ਪਸੰਦ ਦਾ ਰੰਗ ਹੈ। ਪਿਛਲੀ ਵਾਰ ਜਦੋਂ ਤੂੰ ਪਿੰਡ ਆਇਆ ਸੀ, ਇਹੋ ਜਿਹਾ ਹੀ ਪਾਇਆ ਸੀ ਨਾ ਤੂੰ। ਪਰਦੇਸ ਵਿੱਚ ਤਾਂ ਪਤਾ ਨਹੀਂ ਤੈਨੂੰ ਰੋਟੀ ਵੀ ਟਾਈਮ ਸਿਰ ਮਿਲਦੀ ਹੋਣੀ ਕਿ ਨਹੀਂ। ਬਾਪੂ ਜੀ ਦੀਆਂ ਅੱਖਾਂ ਵਿੱਚ ਹੰਝੂ ਹਨ। ਉਹ ਡਰਨੇ ਦੇ ਮੋਢੇ ਤੇ ਹੱਥ ਰੱਖ ਕੇ ਖੜ੍ਹੇ ਹੋ ਜਾਂਦੇ ਹਨ। ਜਦੋਂ ਜਿਉਂਦੇ ਜਾਗਦੇ ਪੁੱਤਾਂ ਕੋਲ ਬਾਪੂ ਲਈ ਵਕਤ ਨਹੀਂ ਬਚਿਆ, ਤਾਂ ਬਾਪੂ ਨੇ ਖੇਤਾਂ ਦੀ ਮਿੱਟੀ ਤੇ ਆਪਣੀਆਂ ਪੁਰਾਣੀਆਂ ਯਾਦਾਂ ਨਾਲ ਇਹ ਨਵੇਂ ਪੁੱਤ ਸਿਰਜ ਲਏ। ਇਹ ਬੇਜਾਨ ਪੁਤਲੇ ਘੱਟੋ ਘੱਟ ਬਾਪੂ ਦੀਆਂ ਗੱਲਾਂ ਤਾਂ ਸੁਣਦੇ ਨੇ, ਅੱਗੋਂ ਜਵਾਬ ਭਾਵੇਂ ਨਾ ਦੇਣ, ਪਰ ਮੂੰਹ ਮੋੜ ਕੇ ਤੁਰ ਤਾਂ ਨਹੀਂ ਜਾਂਦੇ।
ਰਾਤ ਦਾ ਸਮਾਂ ਹੈ। ਬਹੁਤ ਤੇਜ਼ ਹਨੇਰੀ ਤੇ ਮੀਂਹ ਸ਼ੁਰੂ ਹੋ ਜਾਂਦਾ ਹੈ। ਬਿਜਲੀ ਲਿਸ਼ਕ ਰਹੀ ਹੈ। ਖੇਤਾਂ ਵਿੱਚ ਫਸਲ ਵਿਛ ਰਹੀ ਹੈ। ਬਾਪੂ ਜੀ ਆਪਣੇ ਕੋਠੇ ਅੰਦਰ ਬੇਚੈਨ ਘੁੰਮ ਰਹੇ ਹਨ। ਉਹ ਵਾਰ-ਵਾਰ ਖਿੜਕੀ ਵਿੱਚੋਂ ਬਾਹਰ ਦੇਖਦੇ ਹਨ। ਬਾਪੂ ਜੀ ਘਬਰਾ ਕੇ ਕਹਿੰਦੇ ਨੇ, ਹੇ ਵਾਹਿਗੁਰੂ, ਇੰਨੀ ਹਨੇਰੀ, ਮੇਰੇ ਬੱਚੇ ਬਾਹਰ ਖੜ੍ਹੇ ਨੇ, ਉਹ ਭਿੱਜ ਜਾਣਗੇ, ਹਵਾ ਨਾਲ ਡਿੱਗ ਪੈਣਗੇ। ਬਾਪੂ ਜੀ ਤੋਂ ਰਿਹਾ ਨਹੀਂ ਜਾਂਦਾ। ਉਹ ਬਿਨਾਂ ਪਰਨਾ ਲਏ ਮੀਂਹ ਵਿੱਚ ਭਿੱਜਦੇ ਹੋਏ ਖੇਤਾਂ ਵੱਲ ਦੌੜਦੇ ਹਨ। ਖੇਤਾਂ ਵਿੱਚ ਪਹੁੰਚ ਕੇ ਉਹ ਦੇਖਦੇ ਹਨ ਕਿ ਵਿਚਕਾਰਲਾ ਡਰਨਾ, ਜਿਸ ਨੂੰ ਜੀਤਾ ਕਹਿੰਦੇ ਸਨ, ਹਵਾ ਨਾਲ ਟੁੱਟ ਕੇ ਜ਼ਮੀਨ 'ਤੇ ਡਿੱਗ ਪਿਆ ਏ, ਚਿੱਕੜ ਵਿੱਚ ਲਿੱਬੜ ਗਿਆ ਏ। ਬਾਪੂ ਜੀ ਚੀਕ ਕੇ, ਜੀਤਿਆ, ਉੱਠ ਪੁੱਤ, ਤੈਨੂੰ ਕੀ ਹੋ ਗਿਆ? ਬਾਪੂ ਜੀ ਉਸ ਬੇਜਾਨ ਪੁਤਲੇ ਨੂੰ ਚਿੱਕੜ ਵਿੱਚੋਂ ਚੁੱਕਣ ਦੀ ਕੋਸ਼ਿਸ਼ ਕਰਦੇ ਹਨ। ਉਹ ਖੁਦ ਤਿਲਕ ਕੇ ਡਿੱਗ ਪੈਂਦੇ ਹਨ। ਉਸ ਟੁੱਟੇ ਹੋਏ ਡਰਨੇ ਨੂੰ ਛਾਤੀ ਨਾਲ ਲਗਾ ਕੇ ਬੱਚਿਆਂ ਵਾਂਗ ਰੋਣ ਲੱਗ ਪੈਂਦੇ ਹਨ। ਬਾਪੂ ਜੀ ਰੋਂਦੇ ਹੋਏ ਕਹਿੰਦੇ ਹਨ, ਤੂੰ ਵੀ ਮੈਨੂੰ ਛੱਡ ਕੇ ਚਲਿਆ ਗਿਆ, ਮੈਂ ਇਕੱਲਾ ਰਹਿ ਗਿਆ ਪੁੱਤ, ਬਿਲਕੁਲ ਇਕੱਲਾ। ਮੀਂਹ ਉਹਨਾਂ ਦੇ ਹੰਝੂਆਂ ਨੂੰ ਧੋ ਰਿਹਾ ਏ। ਇਹ ਇੱਕ ਬਹੁਤ ਹੀ ਦਰਦਨਾਕ ਦ੍ਰਿਸ਼ ਸੀ। ਅਗਲੀ ਸਵੇਰ ਮੌਸਮ ਸਾਫ਼ ਹੈ। ਬਾਪੂ ਜੀ ਬਿਮਾਰ ਜਿਹੇ ਲੱਗ ਰਹੇ ਹਨ। ਮੰਜੇ 'ਤੇ ਬੈਠੇ ਹਨ। ਉਹਨਾਂ ਦੇ ਕੱਪੜੇ ਚਿੱਕੜ ਨਾਲ ਲਿਬੜੇ ਹੋਏ ਹਨ। ਕੋਲ ਹੀ ਉਹ ਟੁੱਟਿਆ ਹੋਇਆ ਡਰਨਾ ਪਿਆ ਹੈ, ਜਿਸ ਨੂੰ ਉਹ ਜੋੜਨ ਦੀ ਕੋਸ਼ਿਸ਼ ਕਰ ਰਹੇ ਹਨ। ਮੋਬਾਈਲ ਫੋਨ ਦੀ ਘੰਟੀ ਵੱਜਦੀ ਹੈ। ਸਕਰੀਨ 'ਤੇ ਨਾਮ ਆਉਂਦਾ ਏ, ਵੱਡਾ ਪੁੱਤ ਕੈਨੇਡਾ। ਬਾਪੂ ਜੀ ਕੰਬਦੇ ਹੱਥਾਂ ਨਾਲ ਫੋਨ ਚੁੱਕਦੇ ਹਨ। ਹੈਲੋ, ਹਾਂ ਪੁੱਤ, ਜਿਉਂਦਾ ਰਹਿ। ਹੈਲੋ ਡੈਡੀ, ਕੀ ਹਾਲ ਹੈ? ਸਭ ਠੀਕ ਹੈ ਨਾ? ਇੱਧਰ ਥੋੜ੍ਹਾ ਬਿਜ਼ੀ ਸੀ, ਇਸ ਲਈ ਫੋਨ ਨਹੀਂ ਕਰ ਪਾਇਆ। ਹੋਰ ਸੁਣਾਓ, ਪਿੰਡ ਮੀਂਹ ਹਨੇਰੀ ਤਾਂ ਨਹੀਂ ਆਈ? ਬਾਪੂ ਜੀ ਟੁੱਟੇ ਹੋਏ ਡਰਨੇ ਵੱਲ ਦੇਖਦੇ ਹੋਏ, ਆਵਾਜ਼ ਭਰੀ ਹੋਈ, ਹਾਂ ਪੁੱਤ, ਆਈ ਸੀ ਹਨੇਰੀ, ਬਹੁਤ ਕੁਝ ਟੁੱਟ ਗਿਆ ਰਾਤ। ਪੁੱਤ ਕਹਿੰਦਾ ਏ, ਚਲੋ ਕੋਈ ਨਾ, ਫਸਲ ਦਾ ਜੋ ਨੁਕਸਾਨ ਹੋਇਆ ਮੈਂ ਪੈਸੇ ਭੇਜ ਦੇਵਾਂਗਾ। ਤੁਸੀਂ ਆਪਣਾ ਖਿਆਲ ਰੱਖਿਓ, ਮੈਨੂੰ ਕੰਮ ਲਈ ਦੇਰ ਹੋ ਰਹੀ ਹੈ। Okay bye. Phone ਕੱਟ ਜਾਂਦਾ ਏ। ਬਾਪੂ ਜੀ ਹੌਲੀ-ਹੌਲੀ ਫੋਨ ਹੇਠਾਂ ਰੱਖਦੇ ਹਨ। ਉਹ ਨਾ ਰੋ ਰਹੇ ਹਨ, ਨਾ ਬੋਲ ਰਹੇ ਹਨ, ਬਸ ਖਾਲੀ ਅੱਖਾਂ ਨਾਲ ਉਸ ਟੁੱਟੇ ਹੋਏ ਡਰਨੇ ਵੱਲ ਵੇਖ ਰਹੇ ਹਨ। ਉਸ ਦਿਨ ਕਰਤਾਰ ਸਿੰਘ ਨੂੰ ਸਮਝ ਆਇਆ ਕਿ ਅਸਲੀ ਡਰਨੇ ਖੇਤਾਂ ਵਿੱਚ ਨਹੀਂ ਖੜ੍ਹੇ, ਸਗੋਂ ਉਹ ਖੁਦ ਇੱਕ ਡਰਨਾ ਬਣ ਕੇ ਰਹਿ ਗਿਆ ਹੈ। ਇੱਕ ਅਜਿਹਾ ਪੁਤਲਾ ਜੋ ਸਿਰਫ ਆਪਣੀ ਜ਼ਮੀਨ ਤੇ ਖਾਲੀ ਘਰ ਦੀ ਰਾਖੀ ਲਈ ਜਿਉਂਦਾ ਹੈ। ਫਰਕ ਸਿਰਫ ਇੰਨਾ ਸੀ ਕਿ ਖੇਤਾਂ ਦੇ ਬੇਜਾਨ ਪੁਤਲਿਆਂ ਕੋਲ ਬਾਪੂ ਲਈ ਵਕਤ ਸੀ, ਪਰ ਜਿਉਂਦੇ ਜਾਗਦੇ ਪੁੱਤਾਂ ਕੋਲ ਸਿਰਫ ਬਹਾਨੇ। ਬਾਪੂ ਜੀ ਹੁਣ ਉਸ ਟੁੱਟੇ ਹੋਏ ਡਰਨੇ ਦੇ ਕੋਲ ਇਕੱਲੇ ਬੈਠੇ ਹਨ ਤੇ ਦੂਰ ਖੇਤਾਂ ਵਿੱਚ ਬਾਕੀ ਦੋ ਡਰਨੇ ਖਾਮੋਸ਼ ਖੜ੍ਹੇ ਹਨ।
ਦੋਸਤੋ, ਆਪਣੇ ਬਜ਼ੁਰਗਾਂ ਨੂੰ ਸਮਾਂ ਦਿਓ। ਉਹਨਾਂ ਨੂੰ ਤੁਹਾਡੇ ਪੈਸਿਆਂ ਦੀ ਨਹੀਂ, ਤੁਹਾਡੇ ਸਾਥ ਦੀ ਲੋੜ ਹੈ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।